ਲੁਧਿਆਣਾ ਪੰਜਾਬ ਦਾ ਦਿਲ ਹੈ ਤੇ ਅੱਜ ਲੁਧਿਆਣੇ 'ਚ ਆ ਕੇ ਜੋ ਤੁਹਾਡਾ ਜੋਸ਼ ਦੇਖਿਆ, ਜੋ ਤੁਹਾਡਾ ਜਜ਼ਬਾ ਦੇਖਿਆ, ਮੈਨੂੰ ਇਹ ਯਕੀਨ ਹੋ ਗਿਆ ਕਿ ਦਿਲ ਜਿਹੜਾ, ਜਦੋਂ ਦਿਲ ਤੰਦਰੁਸਤ ਹੋਵੇ ਸਾਰਾ ਸਰੀਰ ਹੀ ਤੰਦਰੁਸਤ ਹੁੰਦਾ ਫਿਰ, ਔਰ ਦਿਲ ਸੱਚਾ ਹੋਵੇ ਫਿਰ ਉਹ ਤੋਂ ਵੱਧ ਕੋਈ ਨੇਕ ਕਮਾਈ ਨਹੀਂ ਹੁੰਦੀ। ਤੁਸੀਂ ਸੱਚੇ ਦਿਲੋਂ ਇੱਥੇ ਆਏ ਹੋਏ ਹੋ, ਤੁਸੀਂ ਝਾੜੂ ਵਾਸਤੇ ਇੱਥੇ ਆਏ ਹੋਏ ਹੋ, ਤੁਸੀਂ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਲੈ ਕੇ ਇੱਥੇ ਆਏ ਹੋਏ ਹੋ। ਜਿੰਨਾ ਪਿਆਰ, ਜਿੰਨਾ ਜੋਸ਼ ਆ ਦੇਖ ਸਕਦੇ ਹੋ ਗੱਡੀ 'ਚ। ਇਦੋਂ ਪਹਿਲਾਂ ਇਦੋਂ ਪਹਿਲਾਂ ਮੈਂ ਆਇਆ ਬਰਨਾਲੇ ਤੋਂ, ਉੱਥੇ ਵੀ ਇਹੀ ਹਾਲ ਸੀ। ਕੱਲ ਮੈਂ ਗਿਆ ਸੀ ਫਿਰੋਜ਼ਪੁਰ, ਉੱਥੇ ਵੀ ਇਹੀ ਹਾਲ ਸੀ। ਪਰਸੋਂ ਮੈਂ ਗਿਆ ਸੀ ਪੱਟੀ, ਉੱਥੇ ਵੀ ਇਹੀ ਹਾਲ ਸੀ। ਇਹਦਾ ਮਤਲਬ ਪੰਜਾਬ ਦੇ ਲੋਕਾਂ ਨੇ ਨਵੀਂ ਕਹਾਣੀ ਲਿਖਣ ਦਾ ਮੂਡ ਬਣਾ ਲਿਆ ਤੇ ਜਦੋਂ ਚਾਰ ਤਰੀਕ ਨੂੰ ਰਿਜ਼ਲਟ ਆਉਣਗੇ ਤਾਂ ਤੇਰਾਂ ਜ਼ੀਰੋ ਸੁਣ ਕੇ ਵੱਡੇ ਵੱਡੇ ਲੀਡਰਾਂ ਦੇ ਦੰਦਲਾਂ ਪੈਣਗੀਆਂ, ਦੰਦਲਾਂ। ਲੁਧਿਆਣਾ ਮੇਰੀ ਕਰਮ ਭੂਮੀ ਹੈ। ਮੈਂ ਲੁਧਿਆਣੇ ਦੇ ਵਿੱਚ ਉੱਨੀ ਸੌ ਇਕਾਨਵੇਂ ਚ ਆ ਗਿਆ ਸੀ। ਮੈਂ ਆਪਣੀਆਂ ਕਲਾਕਾਰ ਬਣਨ ਵਾਸਤੇ ਇੱਥੇ ਆਇਆ ਸੀ। ਕਲਾਕਾਰ ਬਣਾਇਆ ਵੀ ਇਸ ਸ਼ਹਿਰ ਨੇ, ਬਹੁਤ ਵੱਡਾ ਕਲਾਕਾਰ ਬਣਾਇਆ। ਮੈਂ ਆਦਰਸ਼ ਕਲੋਨੀ ਰਹਿੰਦਾ ਸੀ, ਉਹ ਅਗਰ ਨਗਰ ਦੇ ਅੱਗੇ, ਉੱਥੋਂ ਭਦੌੜ ਹਾਊਸ ਤੱਕ ਸਕੂਟਰ ਤੇ ਜਾਂਦਾ ਹੁੰਦਾ ਸੀ, ਜਿੱਥੇ ਕੈਸਟਾਂ ਸੀਡੀਆਂ ਦੀਆਂ ਦੁਕਾਨਾਂ ਨੇ। ਸੋ ਵੀਰੋ, ਮੈਂ ਗਲੀ ਗਲੀ ਜਾਣਦਾ, ਹੈਬੋਵਾਲ ਦੀ ਗਲੀ ਗਲੀ ਜਾਣਦਾ, ਮੈਂ ਸਭ ਜਾਣਦਾ। ਲੁਧਿਆਣਾ ਮੇਰੀ ਕਰਮ ਭੂਮੀ ਹੈ। ਇੱਕ ਵਾਰੀ ਫੇਰ ਮੈਨੂੰ ਲੁਧਿਆਣੇ 'ਚ ਪ੍ਰਮਾਤਮਾ ਨੇ ਡਿਊਟੀ ਲਾਈ ਹੈ ਕਿ ਲੁਧਿਆਣੇ ਦੇ ਲੋਕਾਂ ਤੋਂ ਇੱਕ ਵਾਰੀ ਫੇਰ ਫਤਵਾ ਲੈ ਕੇ ਆ। ਮੈਨੂੰ ਉਮੀਦ ਹੈ ਇੱਕ ਜੂਨ ਨੂੰ ਤੁਸੀਂ ਇੱਕ ਵਾਰੀ ਫੇਰ ਮੇਰੀ ਕਰਮ ਭੂਮੀ ਦੇ ਵਸਨੀਕ ਹੋਣ ਦੇ ਨਾਤੇ ਮੇਰੇ ਹੱਕ 'ਚ, ਮੇਰੇ ਹੱਕ ਦੇ ਵਿੱਚ ਫਤਵਾ ਦਿਓਗੇ, ਕਿਉਂਕਿ ਮੈਂ ਇਕੱਲਾ ਲੜੀ ਜਾਂਦਾ, ਸੈਂਟਰ ਨਾਲ ਵੀ, ਬੀਜੇਪੀ ਨਾਲ ਵੀ, ਮੈਂ ਸੁਪਰੀਮ ਕੋਰਟ 'ਚ ਵੀ ਲੜ ਰਿਹਾ, ਮੈਂ ਗਵਰਨਰ ਨਾਲ ਵੀ ਲੜ ਰਿਹਾ, ਅਕਾਲੀ ਦਲ ਨਾਲ ਵੀ, ਕਾਂਗਰਸ ਨਾਲ ਵੀ, ਇਕੱਲਾ ਲੜੀ ਜਾਂਦਾ। ਪਰ ਮੈਨੂੰ ਨਾ ਤੇਰਾਂ ਹੱਥ ਚਾਹੀਦੇ ਆ ਜਿਹੜੇ ਏਦਾਂ ਮੁੱਠੀ ਬਣ ਕੇ ਇਨਕਲਾਬ ਬਣ ਜਾਣ ਉੱਥੇ ਪਾਰਲੀਮੈਂਟ 'ਚ। ਤੇਰਾਂ। ਇਸ ਵਾਰ ਇਸ ਵਾਰ ਲੁਧਿਆਣੇ ਤੋਂ ਰਿਕਾਰਡ ਤੋੜ ਦੋ, ਕਿਉਂਕਿ ਜੇ ਲੁਧਿਆਣਾ ਜਿੱਤ ਲਿਆ ਸਮਝ ਲਓ ਦਿਲ ਜਿੱਤ ਲਿਆ। ਕਿਉਂਕਿ ਲੁਧਿਆਣਾ, ਉਹ ਕਹਿੰਦੇ ਨਾ, ਹੋਰ ਕਿਹੜਾ ਤੂੰ ਦਿੱਲੀ ਜਿੱਤੀ ਵੇ ਦਿਲ ਹੀ ਜਿੱਤੇ ਆ। ਮੈਂ ਕਹਿਣਾ ਚਾਹੁੰਦਾ ਦਿੱਲੀ ਵੀ ਜਿੱਤੀ ਤੇ ਦਿਲ ਵੀ ਜਿੱਤੇ ਆ।
ਪੱਪੀ ਪ੍ਰੈਸ਼ਰ ਜੀ ਨੂੰ ਵਿਧਾਨ ਸਭਾ 'ਚ ਬੋਲਣ ਦਾ ਤਜਰਬਾ ਹੋ ਗਿਆ, ਅਫਸਰਾਂ ਤੇ ਕੰਮ ਕਿਵੇਂ ਕਿਵੇਂ ਕਰਾਈਏ ਤਜਰਬਾ ਹੋ ਗਿਆ। ਇਹ ਪੱਪੀ ਪ੍ਰੈਸ਼ਰ ਜੀ ਨੂੰ ਟਿਕਟ ਦੇ ਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡੇ ਪੰਜ ਮੰਤਰੀਆਂ ਨੂੰ ਟਿਕਟ ਦਿੱਤੀ ਹੈ ਕਿ ਜਾ ਕੇ ਉੱਥੇ ਆਪਾਂ ਬੋਲੀਏ, ਪੰਜਾਬ ਦੇ ਹੱਕਾਂ ਦੀ ਗੱਲ ਕਰੀਏ। ਮਜਾਲ ਇੱਕ ਰੁਪਈਆ ਵੀ, ਇੱਕ ਰੁਪਈਆ ਵੀ ਪੰਜਾਬ ਦਾ ਹੱਕ ਨਹੀਂ ਹੱਕ ਦੇ ਦਿੱਤਾ ਹੋਵੇ।